ਚੱਕ ਕਲਾਂ ਪਿੰਡ ਆ ਸਾਡਾ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਸਾਡੇ ਨਾ ਪੈਰ ਉਖੜਦੇ ਪਏ ਆ। ਫਸਲ ਤੁਸੀਂ ਦੇਖ ਸਕਦੇ ਆ, ਲੋਕਾਂ ਦੇ ਫਸਲਾਂ ਦਾ ਨੁਕਸਾਨ ਜਿਹੜਾ ਨਾ ਉਹ ਪੱਕਾ ਆ। ਤੇ ਆ ਅਗਲਾ ਪਿੰਡ ਆ ਆਪਣਾ ਜੀ ਆਲੋਵਾਲ। ਸਾਰੇ ਆਏ ਹੋਏ ਸੀਗੇ, ਹੈਂ, ਪਰ ਇਹ ਫਸਲਾਂ ਦੇ ਉੱਤੋਂ ਦੀ ਪਾਣੀ ਫਿਰ ਗਿਆ। ਤੇ ਇਹ ਫਸਲਾਂ ਦੇ ਉੱਤੋਂ ਨਹੀਂ, ਲੋਕਾਂ ਦੀਆਂ ਆਸਾਂ ਦੇ ਉੱਤੋਂ ਫਿਰਿਆ ਹੋਇਆ ਪਾਣੀ ਹੁੰਦਾ। ਪਿੰਡ ਦੇ ਅੰਦਰ
ਅੰਦਰ ਬਹੁਤ ਪਾਣੀ ਅੰਦਰ ਨੂੰ ਜਾ ਰਿਹਾ ਸਾਰਾ, ਕਿਸੇ ਪਾਸੇ ਨਿਕਾਸੀ ਹੈ ਨਹੀਂ ਗੀ ਪਿੰਡ।
ਅੱਛਾ ਜੀ, ਕਿਉਂਕਿ ਨਿਕਾਸੀ ਹੈ ਨਹੀਂਗੀ।
ਨਹੀਂ, ਪਿੰਡ ਦੀ ਜਦੋਂ ਦਾ ਇਹ ਆਪਣੇ ਬਣਿਆ ਹੋਇਆ ਨਾ ਰੋਡ।
ਸੋ ਆਹ ਜਿਹੜੀ ਚੀਜ਼ ਆ ਆਪਾਂ ਦਿਖਾ ਲਈ ਸੀ ਕੱਲ ਵੀ, ਤੇ ਆਹ ਹੁਣ ਕੰਪਲੀਟਲੀ ਡੁੱਬ ਚੁੱਕੀਆਂ ਝੁੱਗੀਆਂ ਕੁਛ ਇੱਕ, ਤੇ ਇਹਨਾਂ ਲੋਕਾਂ ਨੂੰ ਹੁਣ ਸ਼ਿਫਟ ਕੀਤਾ ਜਾ ਰਿਹਾ ਦੂਸਰੇ ਨੇੜੇ ਤੇੜੇ ਦੇ ਸਕੂਲਾਂ ਦੇ ਵਿੱਚ। ਫਲੋ ਦੇਖੋ ਜੀ, ਪਾਣੀ ਦਾ ਫਲੋ ਵੇਖੋ। ਤੇ ਇਹ ਸਾਰਾ ਇਹਨਾਂ ਇਲਾਕਿਆਂ 'ਚ ਮਾਰ ਕਰ ਚੁੱਕਾ ਆ। ਜਿੰਨੇ ਕੋਈ ਝੋਨੇ ਜਾਂ ਕੋਈ ਫਸਲ ਪੱਠਾ ਜੋ ਲੋਕਾਂ ਦਾ ਖੜਾ ਸੀ, ਸਾਰਾ ਖਰਾਬ। ਚੱਕ ਕਲਾਂ ਪਿੰਡ ਆ ਸਾਡਾ, ਸ਼ਹੀਦ ਕਰਤਾਰ ਸਿੰਘ ਬੱਬਰ ਜੀ ਦਾ ਪਿੰਡ ਆ, ਜਲੰਧਰ ਜ਼ਿਲ੍ਹਾ ਆ। ਯਾਰ ਆਹ ਦੇਖੋ ਇੱਥੇ ਪਾਣੀ ਕਿੰਨਾ ਆਇਆ। ਆਹ ਜਿਹੜੇ ਨਾ ਮੀਂਹ ਪਏ ਆ ਦੋ ਤਿੰਨ, ਉਹਨਾਂ ਮੀਂਹਾਂ ਨੇ ਹੀ ਇਹ ਬੁਰਾ ਹਾਲ ਕਰ ਦਿੱਤਾ। ਇੰਨਾ ਬੁਰਾ ਹਾਲ ਹੋ ਗਿਆ ਹੈ, ਬਹੁਤ ਬੁਰਾ ਹਾਲ ਆ। ਤੇ ਆਪਾਂ ਦੇਖਦੇ ਆ ਕਿਉਂਕਿ ਬਾਈ ਹੁਣੀ ਆਏ ਅੱਜ ਪਿੰਡਾਂ ਵਾਲੇ ਬਲੌਗਰ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਸਾਡੇ ਨਾ ਪੈਰ ਉਖੜਦੇ ਪਏ ਆ, ਹੈਂ, ਪੈਰ ਉਖੜਦੇ ਪਏ ਆ, ਬਹੁਤ ਜ਼ਿਆਦਾ ਬੁਰਾ ਹਾਲ ਆ, ਤੇਜ਼ ਪਾਣੀ ਆ। ਪਹਿਲੀ ਵਾਰੀ ਡਰ ਲੱਗ ਰਿਹਾ ਬਾਈ ਪਾਣੀ ਦੇ ਵਿੱਚ ਦੀ, ਸਾਡੇ ਤੋਂ ਸੰਭਲਣਾ ਔਖਾ ਆ। ਇੱਥੇ ਆ ਕੇ ਪਾਣੀ ਬਹੁਤ ਤੇਜ਼ ਆ। ਇਹ ਪਾਣੀ ਜਿਹੜਾ ਆ ਚੱਕ ਕਲਾਂ 'ਚ ਕਿੱਥੋਂ ਆਇਆ, ਕਿੱਦਾਂ ਆਇਆ? ਇਹ ਮੀਂਹ ਦਾ ਪਾਣੀ ਆ। ਬਹੁਤ ਸਾਰੇ ਦੋਸਤ ਇਹ ਸੋਚਦੇ ਆ ਸ਼ਾਇਦ ਇਹ ਵੇਈਂ ਦਾ ਪਾਣੀ ਆ, ਪਰ ਮੈਂ ਦੱਸ ਦਵਾਂ ਵੀ ਇਹ ਸਾਡੀ ਵੇਈਂ ਦਾ ਪਾਣੀ ਨਹੀਂ। ਰੀਜ਼ਨ ਇਹ ਆ ਕਿ ਸਾਡੀ ਜਿਹੜੀ ਵੇਈਂ ਆ ਨਾ ਉਹ ਉੱਚੀ, ਉਹਦੇ ਤੋਂ ਆਹ ਇਲਾਕਾ ਉੱਚਾ ਆ, ਤੇ ਇੱਥੇ ਵੇਈਂ ਦਾ ਪਾਣੀ ਇੰਨੀ ਛੇਤੀ ਮਾਰ ਨਹੀਂ ਕਰ ਸਕਦਾ। ਜ਼ਮੀਨ ਜਿਹੜੀ ਨਾਲ ਲੱਗਦੀ ਵੇਈਂ ਦੇ, ਉੱਥੇ ਤਾਂ ਮਾਰ ਹੋ ਸਕਦੀ ਆ, ਪਰ ਵੇਈਂ ਦੇ ਵਿੱਚ ਜਿਹੜੀ ਆ ਉਹ ਇੰਨੀ ਉੱਚੀ ਨਹੀਂ ਹੈਗੀ ਵੇਈਂ ਕਿ ਉਹ ਪਿੰਡ ਦੇ ਵਿੱਚ ਮਾਰ ਕਰੇ। ਪਰ ਪਿੰਡ 'ਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਚੱਕ ਕਲਾਂ 'ਚ ਸਾਡੇ। ਅਸੀਂ ਗੁਰੂ ਘਰ ਦੇ ਸਾਹਮਣੇ ਆ ਬਿਲਕੁਲ, ਆ ਗੁਰਦੁਆਰਾ ਸਾਹਿਬ ਆ, ਤੇ ਗੁਰਦੁਆਰਾ ਸਾਹਿਬ ਤੋਂ ਤਾਂ ਬਾਹਰ ਆ ਪਾਣੀ ਹਜੇ। ਤੇ ਅਸੀਂ ਤਕਰੀਬਨ ਬਾਈ ਹੁਣੀ ਮੈਨੂੰ ਕਹਿੰਦੇ ਕਿ ਆਪਾਂ ਪਿੰਡ ਵੇਖਣਾ ਆ, ਕਿੰਨਾ ਕੁ ਪਾਣੀ ਆਇਆ ਆ। ਹੁਣ ਮੈਨੂੰ ਪਤਾ ਨਹੀਂ ਸੀਗਾ ਵੀ ਕਿੰਨੀ ਕੁ ਸਮੱਸਿਆ ਆ ਜਾਂ ਕਿੰਨਾ ਕੁ ਪਾਣੀ ਆ, ਕਿੱਥੋਂ ਆ ਰਿਹਾ ਆ, ਤੇ ਇੰਨਾ ਜ਼ਿਆਦਾ ਪਾਣੀ ਕਦੇ ਦੇਖਿਆ ਵੀ ਹੈ ਨਹੀਂਗਾ ਅਸੀਂ ਆਪਣੇ ਪਿੰਡਾਂ 'ਚ। ਤੇ it's like 88 ਵਾਲਾ ਹੜ੍ਹ ਕਹਿ ਰਹੇ ਆ ਕਿ ਸਾਨੂੰ ਯਾਦ ਕਰਵਾ ਦਿੱਤਾ ਆ, 88 ਵਾਲਾ ਹੜ੍ਹ। ਆਹ ਗਲੀ ਦੇ ਵਿੱਚ ਪਾਣੀ ਆ, ਪਰ ਮੈਨੂੰ ਲੱਗਦਾ ਘਰਾਂ ਦਾ ਹਜੇ ਬਚਾਅ ਹੋ ਗਿਆ ਆ। ਹੈ ਜੀ। ਸੋ ਸੋ ਇੱਧਰ ਪਾਣੀ ਜਾ ਰਿਹਾ ਆ, ਪਰ ਇਹ ਕਿੱਥੇ ਤੱਕ ਜਾ ਰਿਹਾ ਜਾਂ ਕਿੱਧਰ ਜਾ ਰਿਹਾ, ਹੁਣ ਆਪਾਂ ਕਹਿ ਨਹੀਂ ਸਕਦੇ। ਰੰਧਾਵਾ ਸਾਹਿਬ ਨੰਗੇ ਪੈਰੀਂ ਆ ਗਏ ਆ। ਬਹੁਤ ਖਤਰਨਾਕ ਆ ਵੈਸੇ ਇਹ ਜਿੱਥੇ ਅਸੀਂ ਅੱਜ ਖੜੇ ਆ। ਬਹੁਤ ਜ਼ਿਆਦਾ ਲੋਕਾਂ ਦੇ ਘਰਾਂ 'ਚ ਪਾਣੀ ਆ ਰਿਹਾ ਆ। ਤਕਰੀਬਨ ਭਾਜੀ ਵੀ ਅੱਗੇ ਤੁਰੇ ਜਾ ਰਹੇ ਆ ਤੇ ਬਹੁਤ ਔਖਾ ਆ ਵੈਸੇ ਤੁਰਨਾ ਇੱਥੇ, ਪਰ ਚਲੋ। ਹੁਣ ਇੱਕ ਵੀਰ ਕਹਿ ਰਹੇ ਸੀਗੇ ਕਿ ਕੱਲ ਮੈਂ ਸੁਣਦਾ ਸੀ ਕਿ ਵਲੌਗ ਜਿਹੜੇ ਆ ਉਹ ਵਲੌਗਰ ਨਾ ਜਾਣ ਜਾਂ ਇਸ ਤਰ੍ਹਾਂ ਕਰਨ, ਉਸ ਤਰ੍ਹਾਂ ਕਰਨ, ਇਹ ਜਾ ਕੇ ਉੱਥੇ ਰਸ਼ ਪਾ ਰਿਹਾ। ਹੁਣ ਕਹਾਣੀ ਇਹ ਆ ਵੀ ਜਿੱਥੇ ਹੜ੍ਹ ਤੇ ਨਹੀਂ ਆਇਆ, ਇੱਥੇ ਦਰਿਆਵਾਂ ਦੀ ਮਾਰ ਨਹੀਂ ਗੀ ਸਾਡੇ, ਪਰ ਇਹਦਾ ਕੀ ਕਰੀਏ ਮੈਨੂੰ ਦੱਸੋ। ਪਾਣੀ ਦੇਖੋ, ਇਹ ਮੀਂਹ ਦਾ ਹੀ ਪਾਣੀ ਆ ਜਿਹੜਾ ਅਗਲੇ ਇਲਾਕਿਆਂ ਤੋਂ ਆ ਰਿਹਾ। ਕਹਾਣੀ ਇਹ ਆ ਵੀ ਇਹ ਜਾਏਗਾ ਕਿੱਥੇ? ਤੇ ਆਹ ਘਰਾਂ ਦੀ ਹਾਲਤ ਤੁਸੀਂ ਦੇਖੋ। ਹੁਣ ਤੁਹਾਨੂੰ ਅੱਜ ਦਾ ਸੀਨ ਦਿਖਾ ਰਿਹਾ, 1 ਸਤੰਬਰ ਆ ਅੱਜ, 1 ਸਤੰਬਰ, ਤੇ ਪਾਣੀ ਜਾਂਦਾ ਕਿਵੇਂ ਪਿਆ ਆ। ਓਏ ਹੋਏ ਹੋਏ ਹੋਏ। ਹੈ ਬਾਈ ਜੀ, ਹੜ੍ਹ ਵਾਂਗੂ ਜਾਣ ਡਿਆ ਆ। ਹੈ ਜੀ, ਆ ਤਾਂ ਬਹੁਤ ਜ਼ਿਆਦਾ ਆ। ਤੇ ਗਲੀਆਂ ਭਰੀਆਂ ਪਈਆਂ ਤੇ ਲੋਕ ਆਪਣੇ ਘਰਾਂ ਚੋਂ ਪਾਣੀ ਕੱਢ ਰਹੇ ਆ, ਕੋਸ਼ਿਸ਼ ਕਰ ਰਹੇ ਕਿ ਕੱਢ ਦਈਏ। ਤੇ ਹਾਂ, ਆਪਾਂ ਨੂੰ ਜਾਣਾ ਪੈਣਾ ਉਹਨਾਂ ਤਾਈਂ। ਬਾਪੂ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ ਹਜੇ? ਹਜੇ ਬਚਾਅ ਆ। ਹਾਂ, ਇੱਥੇ ਪਿੰਡ ਵਾਲਿਆਂ ਨੂੰ ਅਸੀਂ ਪੁੱਛ ਰਹੇ ਆ ਤਾਂ ਉਹ ਦੱਸ ਰਹੇ ਆ ਵੀ ਜਿੱਦਾਂ ਉਹ ਸਾਹਮਣੇ ਤੁਸੀਂ ਥੜਾ ਦੇਖ ਰਹੇ ਆ ਪਿੱਪਲ ਦਾ ਉੱਤਾ, ਇਹ ਜਿਹੜਾ ਪਿੱਪਲ ਦਾ ਜਿਹੜਾ ਥੜਾ ਆ ਨਾ, ਇਹਦੇ ਬਰਾਬਰ ਪਾਣੀ ਚੱਲ ਰਿਹਾ ਸੀਗਾ। ਤੇ ਇੱਕ ਉਹ ਵੀਰ ਜੀ, ਉਹਨਾਂ ਦੀ ਦੁਕਾਨ 'ਚ ਵੀ ਨੁਕਸਾਨ ਹੋਇਆ, ਪਾਣੀ ਵੜਿਆ ਆ, ਤਾਂ ਉਹ ਕੱਢ ਰਹੇ ਨੇ, ਸਵੇਰ ਦੇ ਹੀ ਲੱਗੇ ਆ ਵਿਚਾਰੇ। ਤੇ ਇਹ ਤਕਰੀਬਨ ਜਿਹੜਾ ਆ ਪਾਣੀ 4 ਕੁ ਵਜੇ, 3:30, 4 ਵਜੇ ਜਦੋਂ ਮੀਂਹ ਸ਼ੁਰੂ ਹੁੰਦਾ, ਉਦੋਂ ਕੁ ਦਾ ਹੀ ਆਇਆ ਆ। ਤੇ ਲੋਕ ਇਸ ਤਰ੍ਹਾਂ ਲੰਘ ਰਹੇ ਆ ਵਿੱਚੋਂ ਦੀ। ਪਹਿਲਾਂ ਪਾਣੀ 2.5 ਤੋਂ 3 ਫੁੱਟ ਦੀ ਸੀਗੀ, ਹੁਣ ਇਸ ਵਕਤ ਪਾਣੀ 1-1.5 ਫੁੱਟ ਹੈਗਾ ਆ, ਕਿਤੇ ਕਿਤੇ ਉਸ ਤੋਂ ਜ਼ਿਆਦਾ ਵੀ ਆ, ਕਿਤੇ ਘੱਟ ਵੀ ਹੈਗਾ ਆ। ਸੋ ਇਹ ਚੱਕ ਕਲਾਂ ਤੇ ਪਾਣੀ ਕਿਉਂਕਿ ਐਸ ਰਾਹ ਥਾਣੀ ਵੀ ਆ ਰਿਹਾ ਆ, ਛੋਟੇ ਚੱਕਾਂ ਵਾਲਾ ਜਿਹੜਾ ਛੋਟਾ ਰਾਹ ਆ ਹਨਾ, ਤਾਂ ਇੱਕ ਉਧਰ ਦੀ ਵੀ ਆ ਰਿਹਾ ਆ ਗੁਰਦੁਆਰਾ ਸਾਹਿਬ ਵਾਲੇ ਪਾਸੇ ਤੋਂ, ਤੇ ਨਿਕਲਦਾ ਇੱਕੋ ਰਾਹ ਥਾਣੀ ਪਿਆ ਆ, ਐਸ ਰਾਹ ਥਾਣੀ। ਇਹ ਗਾਂਹ ਕਿੱਥੇ ਜਾਊਗਾ ਜੀ ਪਾਣੀ?
ਛੱਪੜ ਤੋਂ ਗਾਂਹ ਬਈ ਵੱਲ ਨਿਕਲ ਜਾਂਦਾ ਉਧਰ।
ਬਈ ਆਲੂ।
ਆ ਛੱਪੜ ਵਿੱਚ ਦੀ ਹੋ ਗਈ। ਕੰਧ ਤੋੜੀ ਆ ਸਵੇਰੇ, ਇੱਕ ਹੋਰ ਪੱਟਿਆ ਮੂਹਰੇ ਜੇਸੀਬੀ ਨਾਲ।
ਅੱਛਾ।
ਛੱਪੜ ਤੋਂ ਫੇਰ ਹੁਣ ਜਾਂਦਾ ਪਾਣੀ, ਬਹੁਤ ਜਾਂਦਾ ਪਾਣੀ।
ਅੱਛਾ।
ਗਾਂਹ ਨੂੰ ਨਿਕਲ ਜਾਂਦਾ ਖੱਤੋ ਖੱਤੀ ਹੋ ਕੇ।
ਅੱਛਾ ਜੀ, ਠੀਕ ਆ। ਸਾਡੇ ਚੱਕ ਕਲਾਂ ਦਾ ਹਾਲ ਵੀ ਆ ਲਓ, ਚੱਕੋ।
ਨੁਕਸਾਨ ਹੋ ਚੁੱਕਾ ਤਕਰੀਬਨ 40-50 ਮੀਟਰ ਸੜਕ ਦਾ, ਤੇ ਇਸ ਤਰ੍ਹਾਂ ਖੁਰ ਗਈ ਆ ਇਹ ਨਾਲੋਂ ਨਾਲੋਂ, ਤੇ ਮਿੱਟੀ ਖੁਰ ਗਈ ਆ ਇਹਦੀ। ਤੇ ਪਾਣੀ ਲਗਾਤਾਰ ਇਧਰਲੇ ਪਾਸਿਓਂ ਆ, ਉੱਚਾ ਪਾਸਾ ਆ, ਆਹ ਪਾਸਾ ਨੀਵਾਂ ਆ, ਲਹਿੰਦੇ ਵਾਲਾ ਪਾਸਾ ਆ, ਤੇ ਲਗਾਤਾਰ ਪਾਣੀ ਆਈ ਜਾ ਰਿਹਾ ਆ, ਲੰਘੀ ਜਾਂਦਾ। ਅਸੀਂ ਚੱਕ ਕਲਾਂ ਦੀ ਜਿਹੜੀ ਆ ਸੜਕ ਆ, ਤੋਂ ਇਹ ਸਮੱਸਿਆ ਆ ਜਾਣੀ ਆ, ਕਿਉਂਕਿ ਚੱਕ ਕਲਾਂ ਨੂੰ ਫਿਰ ਜਾਣ ਦੇ ਲਈ ਇੱਕ ਦੂਸਰਾ ਰਾਹ ਆ ਫਿਰ ਲੋਕਾਂ ਨੂੰ, ਉਹ ਪਾਸੇ ਤੋਂ ਤੇ ਉਧਰੋਂ ਆਉਣਾ ਜਾਣਾ ਪਊਗਾ।
ਇਹ ਜਿੱਦਣ ਦਾ ਨਾ ਤਕਰੀਬਨ ਪਹਿਲਾਂ ਮੀਂਹ ਸ਼ੁਰੂ ਹੋਇਆ ਆ।
ਅੱਛਾ ਜੀ।
ਆਹ ਰੋਡ ਦਾ ਕਰਕੇ ਸਾਰਾ ਅੱਗੇ ਤਾਂ ਪਾਣੀ ਉਹ ਨਿਕਲ ਜਾਂਦਾ ਹੈ।
ਅੱਛਾ।
ਤੇ ਹੁਣ ਇਹ ਸਾਰਾ ਉੱਥੋਂ ਡੱਕ ਹੋ ਕੇ ਨਾ ਪਾਣੀ ਇੱਥੇ ਦੀ ਹੋ ਕੇ।
ਅੱਛਾ ਜੀ।
ਸਾਰਾ ਇੱਥੋਂ ਦੀ ਵਗਦਾ। ਇਹ ਮੇਰਾ ਖਿਆਲ ਪਿਛਲੇ ਮੀਂਹਾਂ ਦਾ ਚੱਲਦਾ ਹੈ।
ਅੱਛਾ, ਇਹ ਰੋਜ਼ ਹੀ ਚੱਲੀ ਜਾਂਦਾ ਇਦਾਂ ਹੀ?
ਰੋਜ਼ ਏਦਾਂ ਹੀ ਚੱਲਦਾ।
ਅੱਛਾ, ਸੋ ਆਹ ਰੋਡ ਦੇ ਕਰਕੇ ਸਮੱਸਿਆ ਆ ਵੀ ਪਾਣੀ ਹੁਣ ਅੱਗੇ ਨਹੀਂ ਜਾਂਦਾ।
ਨਹਿਰ ਸਾਈਡ ਚੱਲ ਜਾਂਦਾ ਹੈ।
ਅੱਛਾ।
ਨਹਿਰ ਸਾਈਡ ਚੱਲ ਜਾਂਦਾ ਤੇ ਹੁਣ ਇਹ ਸਾਰਾ ਇੱਥੋਂ ਦੀ ਐਂ ਵਗਦਾ ਪਿਆ, ਤੇ ਹੁਣ ਦੇਖ ਲਓ, ਉੱਧਰਲਾ ਪਾਣੀ ਸਾਫ਼ ਹੁੰਦਾ, ਇੱਧਰਲਾ ਸਾਰਾ ਇਹੀ ਆ।
ਆਹ ਸਮੱਸਿਆ ਤੇ ਇਧਰੋਂ ਆ ਫਸਲ ਵੀ ਜਿਹੜੀ ਆ ਬਹੁਤ ਨੁਕਸਾਨ ਹੋਣਾ ਇਹਦਾ।
ਸਰਕਾਰ ਨੂੰ ਮਾੜਾ ਜਿਹਾ।
ਜ਼ਰੂਰ ਜੀ, ਜ਼ਰੂਰ। ਸੋ ਯਾਰ ਆਹ ਆਇਆ ਜੀ, ਆਹ ਆਇਆ ਜੀ ਸਮੱਸਿਆਵਾਂ ਜਿਹੜੀਆਂ ਆਪਾਂ ਨੂੰ ਪ੍ਰੈਕਟੀਕਲ ਜਦੋਂ ਕੰਮ ਕੋਈ ਹੁੰਦਾ ਤੇ ਫੇਰ ਆਉਂਦੀਆਂ, ਕਿਉਂਕਿ ਰੋਡ ਇੱਥੋਂ ਦੀ ਲੰਘ ਰਿਹਾ, ਜਿਹੜਾ ਵੱਡਾ ਰੋਡ ਆ, ਤੇ ਉਹ ਰੋਡ ਦੇ ਕਰਕੇ ਹੁਣ ਪਾਣੀ ਕ੍ਰਾਸ ਨਹੀਂ ਹੋ ਰਿਹਾ। ਤੇ ਆਹ ਅਗਲਾ ਪਿੰਡ ਆ ਆਪਣਾ ਜੀ ਆਲੋਵਾਲ। ਆਲੋਵਾਲ ਬਿਲਕੁਲ ਰੋਡ ਦੇ ਉੱਤੇ ਸਥਿਤ ਪਿੰਡ ਆ ਤੇ ਪਾਣੀ ਇੰਨਾ ਕੁ ਜ਼ਿਆਦਾ ਇਸ ਪਿੰਡ 'ਚ ਆ ਗਿਆ ਆ, ਤੁਸੀਂ ਦੇਖ ਸਕਦੇ ਆ। ਹਾਂ, ਇੱਧਰ ਸ਼ਮਸ਼ਾਨ ਘਾਟ ਵੀ ਸਾਰਾ ਪਾਣੀ ਨਾਲ ਭਰ ਗਿਆ ਆ ਤੇ ਪਾਣੀ ਝੋਨੇ ਵਗੈਰਾ ਲੋਕਾਂ ਦੇ ਸਾਰੇ ਜਿਹੜੇ ਆ ਡੁੱਬ ਗਏ ਆ ਤੇ ਆਲਾ ਦੁਆਲਾ ਜਿਹੜਾ ਆ ਪੂਰੀ ਤਰ੍ਹਾਂ ਡੁੱਬਿਆ ਪਿਆ ਆ। ਗੁਰਪ੍ਰੀਤ ਬਾਈ, ਦੇਖਿਆ ਪਾਣੀ ਕਿਸੇ ਪਿੰਡ 'ਚ ਇਦਾਂ?
ਬਹੁਤ ਭਾਜੀ ਬੁਰਾ ਹਾਲ ਹੈ। ਆਹ ਤਾਂ ਸੱਚ ਨਾਲੇ ਛੱਪੜ, ਉਹ ਪਾਣੀ ਕਾਹਦਾ, ਮੀਂਹ ਦਾ ਪਾਣੀ ਹੈ ਨਾਲੇ।
ਹਨਾ?
ਜੇ ਕਹੀਏ ਵੀ ਕਿਤੇ ਹੋਰ ਨਦੀ ਨਾਲੇ ਦਾ ਪਾਣੀ ਆ ਗਿਆ ਜਾਂ ਬਰਸਾਤੀ ਨਾਲੇ ਦਾ ਪਾਣੀ ਆ, ਇਹ ਸਿਰਫ ਮੀਂਹ ਦੇ ਪਾਣੀ ਨਾਲ ਹੀ ਇੰਨਾ ਕੁਛ ਯਾਰ ਨੁਕਸਾਨ ਹੋ ਗਿਆ। ਬੱਲੇ ਬੱਲੇ। ਉਧਰਲੇ ਪਾਸੇ ਜਿੱਧਰ ਹੜ੍ਹ ਆਇਆ, ਉਧਰ ਅਲੱਗ ਚੀਜ਼ ਆ, ਇੱਧਰ ਤਾਂ ਮੀਂਹ ਦੇ ਪਾਣੀ ਨੇ ਬੱਲੇ ਬੱਲੇ ਕਰਾਤੀ ਭਾਜੀ।
ਆਹੋ, ਤੇ ਉਹ ਕਿੰਨੇ ਔਖੇ ਬੈਠੇ ਵਿਚਾਰੇ।
ਬਹੁਤ, ਬਹੁਤ, ਬਹੁਤ।
ਆਹ ਜਿਹੜੀ ਗਰਾਊਂਡ ਆ, ਇਹ ਗਰਾਊਂਡ ਹੈਗੀ ਆ ਆਲੋਵਾਲ ਦੀ ਕਬੱਡੀ ਗਰਾਊਂਡ ਜਿਹੜੀ, ਕਿਉਂਕਿ ਆਲੋਵਾਲ ਕਬੱਡੀ ਦੇ ਲਈ ਬਹੁਤ ਮਸ਼ਹੂਰ ਪਿੰਡ ਆ। ਤੇ ਉਹ ਬੱਚੇ ਜਿਹੜੇ ਆ, ਖੈਰ ਇੱਥੇ ਲੱਗੇ ਹੋਏ ਨੇ ਆਪਣੀ ਮਸਤੀ ਦੇ ਵਿੱਚ। ਪਰ ਤੁਸੀਂ ਦੇਖੋ ਪੋਲ ਕਿੰਨੇ ਡੁੱਬੇ ਆ। ਅੱਛਾ, ਇਹਦੀ ਕਹਾਣੀ ਪਤਾ ਕੀ ਹੋਈ ਆ? ਪਾਣੀ ਅੱਗੋਂ ਆ ਗਿਆ। ਅੱਛਾ। ਪਰ ਕਿਉਂਕਿ ਉਹਦੀ ਨਿਕਾਸੀ ਹੈ ਨਹੀਂ।
ਹਾਂ, ਨਿਕਾਸੀ ਹੈ ਨਹੀਂ।
ਹਨਾ, ਕਿਸੇ ਪਾਸੇ ਨਿਕਾਸ ਨਹੀਂ ਹੁੰਦਾ, ਇਸ ਕਰਕੇ ਆਲੋਵਾਲ ਜਿਹੜਾ ਆ ਉਹ ਉਹਦੀਆਂ। ਬਾਕੀ ਆ ਤੁਸੀਂ ਦੇਖੋ ਫਸਲਾਂ ਪਹਿਲਾਂ ਤਾਂ ਲੋਕਾਂ ਦੀਆਂ ਤਕਰੀਬਨ ਬਹੁਤ ਸੋਹਣਾ ਨਸਾਰੇ ਆਏ ਹੋਏ ਸੀਗੇ, ਹੈਂ, ਪਰ ਇਹ ਫਸਲਾਂ ਦੇ ਉੱਤੋਂ ਦੀ ਪਾਣੀ ਫਿਰ ਗਿਆ। ਤੇ ਇਹ ਫਸਲਾਂ ਦੇ ਉੱਤੋਂ ਨਹੀਂ, ਲੋਕਾਂ ਦੀਆਂ ਆਸਾਂ ਦੇ ਉੱਤੋਂ ਫਿਰਿਆ ਹੋਇਆ ਪਾਣੀ ਹੁੰਦਾ। ਤੇ ਇਦਾਂ ਦਾ ਪਾਣੀ ਜੇ ਕਿਤੇ 2-3 ਦਿਨ ਖੜਾ ਰਿਹਾ ਤੇ ਲੋਕਾਂ ਦੇ ਘਰਾਂ ਦਾ ਕੀ ਕਰੇਗਾ? ਉਹ ਵੀਰ ਇੱਕ ਵਿਚਾਰਾ ਫਸ ਗਿਆ ਆ ਅੱਗੇ, ਬਾਈਕ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਨਹੀਂ, ਇੱਥੋਂ ਗੱਡੀ ਨਾਲ ਨਹੀਂ ਜੀ ਲੰਘ ਹੋਣਾ, ਇੱਥੋਂ ਗੱਡੀ ਤਾਂ ਫਸ ਜਾਏਗੀ।
ਇੱਧਰ ਬਹੁਤ ਪਾਣੀ ਅੰਦਰ ਨੂੰ ਜਾ ਰਿਹਾ ਸਾਰਾ, ਕਿਸੇ ਪਾਸੇ ਨਿਕਾਸੀ ਹੈ ਨਹੀਂ ਗੀ ਪਿੰਡ।
ਅੱਛਾ ਜੀ, ਕਿਉਂਕਿ ਨਿਕਾਸੀ ਹੈ ਨਹੀਂ ਗੀ।
ਨਹੀਂ, ਪਿੰਡ ਦੀ ਜਦੋਂ ਦਾ ਇਹ ਆਪਣੇ ਬਣਿਆ ਹੋਇਆ ਨਾ ਰੋਡ, ਤੇ
ਹਾਂ ਹਾਂ,
ਇਹ ਹੁਣ ਪਿੰਡ ਦੇ ਵਿੱਚ ਜਾਣਾ ਹੋਵੇ ਕਿੱਧਰ ਨੂੰ ਜਾਇਆ ਜਾਊ ਭਾਜੀ?
ਉਸ ਟਾਈਮ ਦਾ ਬਹੁਤ ਇਹੀ ਕੰਮ ਹੈ। ਹਾਂਜੀ, ਪਿੰਡ ਸਾਰੇ ਰੋਡ ਬਲੌਕ ਹੋਏ ਪਏ ਜੀ, ਪਾਣੀ ਇਦਾਂ ਹੀ ਹੈ ਜਿੱਦਾਂ ਆਹ ਚੱਲਦਾ ਪਿਆ ਜੀ।
ਪਿੰਡ ਜਾਣਾ ਹੋਵੇ ਕਿੱਧਰ ਨੂੰ ਜਾਇਆ ਜਾਊ? ਅੱਛਾ, ਪਿੰਡ ਦੇ ਨਾਲ ਪਹੁੰਚਾਂਗੇ, ਪਿੰਡ ਦੇ ਲਾਗੇ ਪਹੁੰਚ ਜਾਂਦਾ।
ਜਦੋਂ ਜਦੋਂ ਇਹ ਬਣਿਆ ਆ ਆਪਣੀ ਆ ਰੋਡ ਬਣਦੇ ਆ ਜਾਂ ਕਿੱਦਾਂ ਆ, ਤਾਂ ਉਦੋਂ ਕੋਈ ਮਤਲਬ ਆਪਣੇ ਨਿਕਾਸੀ ਦਾ ਤਾਂ ਆਪਣੇ ਪਿੰਡਾਂ ਨੂੰ ਹੈ ਹੀ ਨਹੀਂ,
ਬਿਲਕੁਲ ਧਿਆਨ ਨਹੀਂ ਦਿੱਤਾ ਜੀ, ਪੰਚਾਇਤ ਨੇ ਧਿਆਨ ਨਹੀਂ ਦਿੱਤਾ ਇਹ ਚੀਜ਼ਾਂ ਦਾ ਉਸ ਟਾਈਮ।
ਹਨਾ। ਚਲੋ ਇਹ ਜਿਹੜਾ ਰੋਡ ਬਣਨਾ ਇਹ ਪੰਚਾਇਤ ਦੇ ਹੱਥ ਨਹੀਂ ਹੈਗਾ, ਇਹ ਰੋਡ ਸਰਕਾਰ ਦੇ ਹੱਥ ਆ।
ਹਾਂਜੀ ਸਰ। ਨਹੀਂ ਚਲੋ ਅੱਗੇ ਜਿੱਦਾਂ ਟ੍ਰੇਨ ਜਾਂਦੀ ਥੱਲੇ ਜਾਂਦਾ ਹੀ ਵਾਪਸੀ ਪਾਣੀ ਉਸ ਟਾਈਮ।
ਇਹ ਨੈਸ਼ਨਲ ਹਾਈਵੇ ਆ, ਇਹ ਨੈਸ਼ਨਲ ਹਾਈਵੇ ਗਵਰਨਮੈਂਟ ਨੇ ਬਣਾਉਣਾ।
ਹਾਂਜੀ
ਪਰ ਕਹਾਣੀ ਇਹ ਹੈ ਕਿ ਉਦੋਂ ਆਪਾਂ ਵੀ ਕੋਈ ਡਿਮਾਂਡ ਨਹੀਂ, ਆਪਾਂ ਨੂੰ ਵੀ ਨਹੀਂ ਪਤਾ ਸੀ, ਪਰ ਹੁਣ ਇੰਨੀ ਤੰਗੀ ਆਈ ਹੋਈ ਆ।
ਬਿਲਕੁਲ ਬਿਲਕੁਲ।
ਆਹ ਦੇਖੋ ਲੋਕਾਂ ਦਾ, ਮੈਂ ਕਹਿੰਦਾ ਯਾਰ ਕਰੋੜਾਂ ਦਾ ਨੁਕਸਾਨ ਇੱਕ ਪਿੰਡ 'ਚ ਹੀ ਆ।
ਬਿਲਕੁਲ
ਕਿਉਂ ਰੰਧਾਵਾ ਸਾਹਿਬ?
ਕਿਸਾਨ ਹੈ ਜੀ, ਰਾਤ ਨੂੰ ਪੂਰੇ ਪਿੰਡ
ਪੱਕੀ ਗੱਲ ਹੈ ਜੀ।
ਹਨਾ
ਨੂੰ ਬਹੁਤ ਮੁਸੀਬਤ ਆ ਸਕਦੀ ਜੀ।
ਹਨਾ, ਹੁਣ ਜਿੱਥੇ ਹੜ੍ਹ ਆਏ ਨੇ, ਆ ਸਾਡੇ ਹੜ੍ਹ ਵੀ ਨਹੀਂ, ਕੋਈ ਪਾਣੀ ਵੀ ਨਹੀਂ, ਦਰਿਆ ਵੀ ਨਹੀਂ, ਸਾਡੇ ਬਿਨਾਂ ਹੜ੍ਹ ਦੇ ਹੜ੍ਹ ਆ ਗਿਆ।
ਹਾਂਜੀ ਹਾਂਜੀ ਬਿਲਕੁਲ।
ਸਾਡਾ ਇੱਕ ਦੱਸ ਦਿਆਂ, ਦੁਆਬੇ ਦੇ ਇਸ ਇਲਾਕੇ ਦਾ ਨਾ ਹਾਲਤ ਆ ਮੀਂਹਾਂ ਨੇ ਬੁਰੀ ਕਰਤੀ। ਇਹ ਦੋ ਮੀਂਹ ਪਏ ਆ ਹਜੇ ਦੱਬ ਕੇ, ਇੱਕ ਕੱਲ ਮੀਂਹ ਜਿਹੜਾ ਪਿਆ ਤੇ ਇੱਕ ਅੱਜ ਜਿਹੜਾ ਮੀਂਹ ਪਿਆ ਸਵੇਰੇ ਤੜਕਸਾਰ।
ਪਿੰਡ ਦੀ ਪੋਜੀਸ਼ਨ ਦੇਖ ਲਓ, 4-4 5-5 ਫੁੱਟ ਪਾਣੀ ਅੰਦਰ।
ਪਿੰਡ ਦੇ ਅੰਦਰ।
ਹਾਂ, ਨਹੀਂ, ਪਿੰਡ ਤੋਂ ਥੋੜਾ ਜਿਹਾ ਬਾਹਰ ਆ ਅੱਧਾ।
ਅੱਛਾ,
ਹਾਂਜੀ, ਨਹੀਂ, ਘਰਾਂ 'ਚ ਨਹੀਂ ਵੜਦਾ, ਬਚਾਅ ਆ ਹਾਲੇ।
ਘਰਾਂ 'ਚ ਪਾਣੀ ਤਾਂ ਨਹੀਂ ਵੜਿਆ ਹਜੇ? ਬਚਾ ਆ। ਅੱਛਾ ਜੀ, ਪਿੰਡ ਦੇ ਬਾਹਰ ਪਾਣੀ ਆ ਚੁੱਕਾ ਆ।
ਹਾਂਜੀ, ਬਾਹਰ।
ਅੱਛਾ, ਪਿੱਛੋਂ ਪਾਣੀ ਆਈ ਜਾ ਰਿਹਾ ਹਜੇ
ਹਾਂਜੀ, ਆਉਂਦਾ ਆਉਂਦਾ।
ਬੋਪਾਰਾਮਾ ਸਾਈਡ ਤੋਂ?
ਬੋਪਾਰਾਮ ਸਾਈਡ ਤੋਂ, ਸ਼ੰਕਰ ਤੋਂ, ਢੇਰੀਆਂ ਤੋਂ।
ਅੱਛਾ ਜੀ, ਜ਼ਿਆਦਾ
ਹਾਂਜੀ, ਨਾ ਮੀਂਹ ਹਟਿਆ ਤੇ ਬਹੁਤ ਮੰਦਾ ਹਾਲ ਹੋਊਗਾ।
ਮੰਦਾ ਹਾਲ ਦੇ ਹਨਾ ਮੀਂਹ।
ਹਾਂਜੀ ਹਾਂਜੀ।
ਇਹ ਪਾਣੀ ਦਾ ਨਿਕਾਸ ਵੀ ਕਿਸੇ ਪਾਸੇ ਹੈ ਨਹੀਂ ਬਈ, ਤੇ ਕਿੱਧਰ ਕੱਢੂਗੇ ਪਾਣੀ ਫੇਰ ਇਹ?
ਨਹੀਂ ਜੀ, ਪਾਣੀ ਦਾ ਨਿਕਾਸ ਨਹੀਂ। ਇਹ ਛੱਪੜ ਸੀਗਾ ਜਿਹੜਾ, ਉਹ ਭਰ ਗਿਆ ਵਾ, ਉਹ ਬੈਲੈਂਸ ਬਰਾਬਰ ਹੋ ਗਿਆ ਨਾ। ਹੁਣ ਹੋਰ ਮੀਂਹ ਪਊਗਾ, ਬਹੁਤ ਨੁਕਸਾਨ ਜ਼ਿਆਦਾ ਹੋਊ।
ਤੇ ਉਹੀ ਵੇਈ ਆਪਣੀ, ਠੀਕ ਹੈ ਜੀ, ਕੰਗ ਸਾਬੂ ਦੇ ਨਾਲ ਦੀ, ਤੇ ਜਲੰਧਰ ਰੋਡ ਤੋਂ ਦੇਖ ਰਹੇ ਆ ਤੁਸੀਂ। ਸੋ ਆਹ ਜਿਹੜੀ ਚੀਜ਼ ਆ ਆਪਾਂ ਦਿਖਾ ਲਈ ਸੀ ਕੱਲ ਵੀ, ਤੇ ਆ ਹੁਣ ਕੰਪਲੀਟਲੀ ਡੁੱਬ ਚੁੱਕੀਆਂ ਝੁੱਗੀਆਂ ਕੁਛ ਇੱਕ, ਤੇ ਇਹਨਾਂ ਲੋਕਾਂ ਨੂੰ ਹੁਣ ਸ਼ਿਫਟ ਕੀਤਾ ਜਾ ਰਿਹਾ ਦੂਸਰੇ ਨੇੜੇ ਤੇੜੇ ਦੇ ਸਕੂਲਾਂ ਦੇ ਵਿੱਚ। ਸਕੂਲਾਂ ਸ਼ਿਫਟ ਕਰ ਰਹੇ ਆ, ਕਿਉਂਕਿ ਇਹਨਾਂ ਨੂੰ ਇੱਥੋਂ ਕੱਢ ਕੇ, ਕਿਉਂਕਿ ਹੋਰ ਇਹਨਾਂ ਕੋਲ ਕੋਈ ਸਾਧਨ ਹੈ ਨਹੀਂਗਾ। ਨੇੜੇ ਦੇ ਸਕੂਲਾਂ 'ਚ ਜਦੋਂ ਆਪਾਂ ਸ਼ਿਫਟ ਕਰ ਰਹੇ ਆ, ਆਪਾਂ ਸਾਰਾ ਕੁਝ ਕਰ ਰਹੇ ਆ, ਤਾਂ ਉਹਦੇ 'ਚ ਇੱਕ ਦਿੱਕਤ ਇਹ ਹੁੰਦੀ ਆ ਕਿ ਜਿਹੜਾ ਇਨਫਰਾਸਟ੍ਰਕਚਰ ਆ ਸਕੂਲਾਂ ਦਾ, ਮੇਰਾ ਹਮੇਸ਼ਾ ਕੁਐਸਚਨ ਆ ਕਿ ਉਹਦਾ ਆਪਾਂ ਜ਼ਿੰਮੇਵਾਰ ਕੌਣ ਆ।
ਹੂੰ ਹੂੰ ਹੂੰ
ਵੇਈ ਤੋਂ ਅੱਗੇ ਅਸੀਂ ਉੱਗੀ ਵਾਲੀ ਸਾਈਡ ਆਏ ਆ। ਉੱਗੀ ਦੇ ਵਿੱਚ ਵੀ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ। ਆਲੇ ਦੁਆਲੇ ਦੇ ਖੇਤ ਜਿਹੜੇ ਆ ਉਹਨਾਂ ਖੇਤਾਂ 'ਚ ਪਾਣੀ ਬੁਰੀ ਤਰ੍ਹਾਂ ਨਾਲ ਮਾਰ ਕਰ ਰਿਹਾ। ਫਸਲਾਂ ਸਾਰੀਆਂ ਮਰ ਗਈਆਂ, ਪਾਣੀ ਧੜਾ ਧੂੜ ਆਈ ਜਾ ਰਿਹਾ ਆ। ਤੇ ਆ ਇੱਕ ਪਿੰਡ ਤੋਂ ਬਾਹਰ ਇੱਕ ਜਗ੍ਹਾ ਆ, ਇਸ ਜਗ੍ਹਾ ਦੇ ਉੱਤੇ ਬਿਲਕੁਲ ਨਾਲ ਨਾਲ ਤੁਸੀਂ ਦੇਖੋ ਵੀ ਪਾਣੀ ਆ ਇਦਾਂ ਹੜ੍ਹ ਵਾਂਗੂ ਹੀ ਆਉਣ ਵਾਲੀ ਸਥਿਤੀ ਆ। ਪਾਣੀ ਇੰਨਾ ਕੁ ਆ ਰਿਹਾ ਆ। ਫਲੋ ਦੇਖੋ ਜੀ, ਪਾਣੀ ਦਾ ਫਲੋ ਵੇਖੋ। ਤੇ ਇਹ ਸਾਰਾ ਇਹਨਾਂ ਇਲਾਕਿਆਂ 'ਚ ਮਾਰ ਕਰ ਚੁੱਕਾ ਆ। ਜਿੰਨੇ ਕੋਈ ਝੋਨੇ ਜਾਂ ਕੋਈ ਫਸਲ ਪੱਠਾ ਜੋ ਲੋਕਾਂ ਦਾ ਖੜਾ ਸੀ, ਸਾਰਾ ਖਰਾਬ। ਇਹ ਪਿੰਡ ਉੱਗੀ ਆ ਜਿੱਥੇ ਪਾਣੀ ਆਇਆ ਹੋਇਆ। ਤਾਂ ਪਿੰਡ ਉੱਗੀ 'ਚ ਵੀ ਬਹੁਤ ਜ਼ਿਆਦਾ ਪਾਣੀ ਆਇਆ। ਉਧਰੋਂ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹਨਾਂ ਵੱਲੋਂ। ਆਹ ਪਾਣੀ ਕੱਢ ਰਹੇ ਨੇ, ਕੋਸ਼ਿਸ਼ ਕਰ ਰਹੇ ਆ ਇੱਧਰ ਨੂੰ। ਤੇ ਪਾਣੀ ਪਿੰਡ 'ਚ ਬਹੁਤ ਜ਼ਿਆਦਾ ਆ ਗਿਆ ਆ, ਲੋਕਾਂ ਦੇ ਘਰਾਂ 'ਚ ਜਾ ਵੜਿਆ। ਦਿੱਕਤ ਇਹ ਆ ਅਸਲ ਦੇ ਵਿੱਚ। ਤੇ ਉੱਗੀ ਦੇ ਵਿੱਚ ਵੀ ਪਾਣੀ ਜ਼ਿਆਦਾ ਆ। ਅਸੀਂ ਅੱਗੇ ਤੋਂ ਅੱਗੇ ਦੇਖਦੇ ਪਏ ਆ ਵੀ ਆਪਣੇ ਇਲਾਕੇ 'ਚ ਇਹ ਸਾਰਾ ਮੀਂਹ ਦਾ ਪਾਣੀ ਆ ਜੀ, ਮੀਂਹ ਨੇ ਮਾਰ ਜਿਹੜੀ ਕੀਤੀ ਆ। ਆਹ ਆ ਉੱਗੀ ਪਿੰਡ 'ਚ ਖੜਾ ਪਾਣੀ। ਉਹ ਸਾਹਮਣੇ ਦੁਕਾਨ ਆ ਇੱਕ, ਇਹ ਵੀਰ ਦੀ ਵੀ ਦੱਸ ਰਹੇ ਆ ਵੀ ਦੁਕਾਨ 'ਚ ਪਾਣੀ ਵੜ ਗਿਆ ਸੀਗਾ। ਯਾਰ ਇਹ ਗਰੀਬਾਂ ਦੇ ਘਰ ਆ ਬਾਈ। ਇੱਕ ਗੱਲ ਕਹਿੰਦੇ ਆ, ਚਾਹੇ ਕੋਈ ਸਰਕਾਰ ਵਾਲਾ ਆ, ਚਾਹੇ ਯਾਰ ਕੋਈ ਵੀ ਆ ਯਾਰ ਅਫਸਰ ਆ, ਮੈਨੂੰ ਨਹੀਂ ਪਤਾ ਸਾਡੀ ਆਵਾਜ਼ ਕਿਤੇ ਪਹੁੰਚਦੀ ਕਿ ਨਹੀਂ ਪਹੁੰਚਦੀ। ਬਾਈ ਯਾਰ ਗਰੀਬਾਂ ਦੀਆਂ ਨਾ ਬਦਦੁਆਵਾਂ ਨਾ ਲਿਆ ਕਰੋ ਬਾਈ। ਇਹ ਲੋਕ ਕੀ ਮੰਗਦੇ ਨੇ? ਜੇ ਅਸੀਂ ਇਹਨਾਂ ਲੋਕਾਂ ਨੂੰ ਗਲੀਆਂ ਨਾਲੀਆਂ ਰਾਹ ਹੀ ਨਹੀਂ ਦੇ ਸਕੇ, ਕਾਹਦੀ ਆਜ਼ਾਦੀ ਆ ਯਾਰ ਇਹ? ਕਾਹਦੇ ਸਾਡੇ ਲੋਕ ਰਾਜ ਆ ਤੇ ਕਾਹਦੀਆਂ ਇਹ ਗੱਲਾਂ ਆ? ਹਾਂ ਬਾਈ, ਕਿਤੇ ਨਿਕਾਸੀ ਨਹੀਂ ਪਾਣੀ ਦੀ,
ਇੱਥੋਂ ਹੀ ਨਿਕਲਣਾ ਭਾਜੀ।
ਇਧਰ ਨੂੰ ਹੀ ਨਿਕਲਣਾ, ਜਾ ਹੀ ਨਹੀਂ ਸਕਦਾ।
ਹਾਂਜੀ, ਹੋਰ ਕਿਸੇ ਬੰਨੇ ਜਾਂਦਾ ਹੀ ਨਹੀਂ ਪਾਣੀ।
ਕਿੰਨੇ ਫੁੱਟ ਪਾਣੀ ਆ ਹੁਣ?
ਪਾਣੀ ਇੰਨਾ ਇੰਨਾ ਲਾ ਲਓ ਕਿੰਨਾ, ਪਹਿਲਾਂ ਤਾਂ ਇੰਨਾ ਇੰਨਾ ਹੀ ਪਾਣੀ, ਇੰਨਾ ਇੰਨਾ ਹੀ ਪਹਿਲਾਂ ਪਾਣੀ।
ਹੈਂ, ਇੰਨਾ ਪਾਣੀ ਸੀਗਾ, ਫੇਰ ਉਹ ਨਿਕਲਿਆ ਕਿੱਦਾਂ ਆ
ਉਹ ਤੇ ਪਾਣੀ ਸੀ ਜਿੱਥੇ ਖੜੇ ਆ ਨਿਕਾ, ਉਹ ਟਰੈਕਟਰ ਲਾਏ ਹੋਏ ਉਧਰ।
ਜਿਹੜਾ ਉਧਰ ਦੀ ਪਾਣੀ? ਅੱਛਾ, ਉਹ ਕੱਢ ਰਿਹਾ ਨਿਕਾਸੀ।
ਹਾਂਜੀ ਹਾਂਜੀ ਹਾਂਜੀ,
ਅੱਛਾ, ਸਾਰੇ ਪਿੰਡ 'ਚ ਪਾਣੀ ਇੱਦਾਂ ਹੀ ਖੜਾ,
ਇੱਧਰ ਵੀ ਹੈ ਤੇ ਉੱਧਰ ਵੀ ਹੈ, ਪਰਲੇ ਬੰਨੇ ਵੀ।
ਪਰਲੇ ਬੰਨੇ ਦੂਜੇ ਪਾਸੇ ਵੀ ਆ, ਸਾਰੇ ਪਿੰਡ 'ਚ ਹੀ ਪਾਣੀ ਆ,
ਹਾਂਜੀ, ਇੱਧਰ ਤਾਂ ਉਹ ਗੁਰਦੁਆਰੇ ਤੇ ਹੀ ਆ, ਵੱਡੇ ਗੁਰਦੁਆਰੇ ਤੇ।
ਸਾਰੇ ਪਾਸੇ ਪਾਣੀ ਆ।
ਹਾਂਜੀ ਹਾਂਜੀ,
ਓਏ ਹੋਏ ਹੋਏ। ਤੇ ਇਹਦੀ ਨਿਕਾਸੀ ਦਾ ਫਿਰ?
ਅਸੀਂ ਸਰ ਇੱਥੋਂ ਦੀ ਜ਼ਿਆਦਾ ਸੀ ਪਾਣੀ, ਇੱਥੇ ਹੀ ਜਾਣਾ ਜਿੱਧਰ ਦੀ ਜਾਣਾ ਪਾਣੀ, ਹੋਰ ਬੰਨੇ ਕਿਸੇ ਦੇ ਨਹੀਂ ਨਿਕਲਣਾ ਪਾਣੀ।
ਅੱਛਾ ਜੀ, ਕੋਈ ਡਰੇਨ ਸਿਸਟਮ ਬਣਾਇਆ ਨਹੀਂ ਹੋਇਆ, ਕੋਈ ਪਾਈਪਲਾਈਨ ਨਹੀਂ।
ਕੋਈ ਪਾਈਪ ਲਾਈਨ ਨਹੀਂ।
ਆ ਵੀ ਉੱਗੀ 'ਚ ਪੈਂਦਾ ਆ ਇਲਾਕਾ, ਤੇ ਤੁਸੀਂ ਥੱਲੇ ਦੇਖੋ ਪਾਣੀ ਚੱਲਦਾ। ਇਹ ਕਲੋਨੀਆਂ ਉੱਗੀ ਦੀਆਂ ਜਾਂ ਕੀ ਆ? ਅੱਛਾ ਜੀ, ਕਲੋਨੀਆਂ। ਰਾਤੀ ਕਿੰਨੇ ਕੁ ਵਜੇ ਆਇਆ ਪਾਣੀ?
ਆ ਗਿਆ ਹੋਊਗਾ 3 ਵਜੇ।
3 ਕੁ ਵਜੇ ਪਾਣੀ ਜ਼ਿਆਦਾ ਆਇਆ। ਕੱਲ ਤਾਂ ਨਹੀਂ ਸੀ?
ਕੱਲ੍ਹ ਕੱਟ। ਅੱਛਾ ਜੀ, ਉਹ ਘਰਾਂ ਦੇ ਵਿੱਚ ਥੜੀਆਂ ਦੇ ਨਾਲ ਚੜ੍ਹਿਆ ਸੀਗਾ। ਤਕਰੀਬਨ ਹੁਣ ਵੀ ਇੱਥੇ 1-1.5 ਫੁੱਟ ਪਾਣੀ ਹੈਗਾ ਆ ਤੇ ਘਰਾਂ ਨੇ ਵਿਚਾਰੇ ਬੰਨ੍ਹ ਲਾਉਣ ਦੀ ਕੋਸ਼ਿਸ਼ ਕਰ ਰਹੇ ਵੀ ਘਰ ਦੇ ਮੂਹਰੇ ਕਿਸੇ ਤਰੀਕੇ ਅਸੀਂ ਕਰੀਏ ਕੁਝ ਪ੍ਰਬੰਧ। ਬਹੁਤ ਜ਼ਿਆਦਾ ਪਾਣੀ ਆ ਇੱਥੇ ਆਇਆ ਹੋਇਆ ਤੇ ਨਿਵਾਣ ਵੱਲ ਨੂੰ ਜਿੱਦਾਂ ਪਾਣੀ ਆ ਤੇ ਇਹਨਾਂ ਲੋਕਾਂ ਦਾ ਵੀ ਯਾਰ ਔਖਾ ਹੋਇਆ ਆ। ਅਲੱਗ-ਅਲੱਗ ਪਿੰਡਾਂ ਯਾਰ ਅਲੱਗ-ਅਲੱਗ ਸਮੱਸਿਆ ਆਈ ਆ। ਤੁਸੀਂ ਦੇਖੋ ਦੁਆਬਾ ਬਿਨਾਂ ਹੜ੍ਹ ਆਏ ਦੇ ਮੀਂਹ ਦੇ ਪਾਣੀ ਨੇ ਦੁਆਬੇ ਨੂੰ ਝੰਬ ਸੁੱਟਿਆ।